ਇੰਚ ਅੱਧਾ ਇੰਚ ਇੱਧਰ ਉੱਧਰ ਹੋ ਜਾਂਦਾ, ਸਾਡੀ ਤਾਂ ਦੁਨੀਆ ਉੱਜੜ ਜਾਣੀ ਸੀ।
ਤਰਨਜੋਤ ਤੋਂ ਬਾਅਦ ਹੁਣ ਇੱਕ ਪੰਦਰਾਂ ਸਾਲਾ ਬੱਚੇ ਦੇ ਮੂੰਹ ’ਤੇ ਫਿਰੀ ਕਾਤਲ ਡੋਰ।
ਚਾਈਨਾ ਡੋਰ ਨਾਲ ਮੌਤ ਹੋ ਗਈ ਹੈ ਮੁੰਡੇ ਦੀ, ਦਸਵੀਂ ਕਲਾਸ 'ਚ ਪੜ੍ਹਦਾ ਸੀ, ਤੇ ਆਪਾਂ ਨੂੰ ਸ਼ਹਿਰ 'ਚ ਕੁਛ ਕਰਨਾ ਚਾਹੀਦਾ ਹੈ। ਪਰ ਸਾਨੂੰ ਕੀ ਪਤਾ ਸੀ ਇਹ ਵਿਪਤਾ ਸਾਡੇ ਤੇ ਅੱਜ ਆ ਜਾਣੀ ਹੈ।
ਵਾਲ-ਵਾਲ ਬਚੀ ਬੱਚੇ ਦੀ ਜਾਨ।
'ਚ ਕੋਈ ਵੀ ਕਿਸੇ ਚਾਈਨਾ ਡੋਰ ਫੜੀ ਗਈ ਜਾਂ ਸਾਡੀਆਂ ਸੰਸਥਾਵਾਂ ਜਾਣਗੀਆਂ, ਅਸੀਂ ਉਸ ਦੁਕਾਨਦਾਰ ਦਾ ਜਲੂਸ ਕੱਢਾਂਗੇ।
ਪੀੜਤ ਪਰਿਵਾਰ ਦਾ ਪ੍ਰਸ਼ਾਸਨ ’ਤੇ ਫੁੱਟਿਆ ਗੁੱਸਾ।
ਜੇ ਬਾਈ ਦਾ ਵੇ ਉੱਨੀ ਇੱਕੀ ਹੋ ਜਾਂਦੀ ਤੇ ਇਹਦਾ ਕੌਣ ਜ਼ਿੰਮੇਵਾਰ ਸੀ?
ਤਰਨਜੋਤ ਦੀ ਮੌਤ ਤੋਂ ਬਾਅਦ ਹੁਣ ਇੱਕ ਹੋਰ ਬੱਚੇ ਦੇ ਮੂੰਹ ’ਤੇ ਚਾਈਨਾ ਡੋਰ ਫਿਰ ਚੁੱਕੀ ਹੈ। ਜਾਣਕਾਰੀ ਮੁਤਾਬਕ ਪੀੜਤ ਇਹ ਬੱਚਾ ਸਕੂਟੀ ’ਤੇ ਜਾ ਰਿਹਾ ਸੀ। ਇਸ ਦੌਰਾਨ ਹੀ ਅਚਾਨਕ ਇਸ ਦੇ ਮੂੰਹ ’ਤੇ ਚਾਈਨਾ ਡੋਰ ਪੈ ਗਈ। ਡੋਰ ਨੇ ਬੱਚੇ ਨੂੰ ਆਪਣੇ ਲਪੇਟੇ 'ਚ ਲੈ ਲਿਆ। ਬੱਚੇ ਦੇ ਚਿਹਰੇ ’ਤੇ ਕਾਫੀ ਟੱਕ ਚਾਈਨਾ ਡੋਰ ਕਾਰਨ ਪੈ ਗਏ, ਜਿਸ ਕਾਰਨ ਬੱਚਾ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ 'ਚ ਬੱਚੇ ਨੂੰ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੇ ਦੇ ਟਾਂਕੇ ਲਗਾਏ ਗਏ ਨੇ। ਇਹ ਮੰਦਭਾਗੀ ਘਟਨਾ ਮੋਗਾ ਤੋਂ ਸਾਹਮਣੇ ਆਈ ਹੈ।
ਇੱਕ ਹੈ ਜੀ ਬੱਚਾ ਪੰਦਰਾਂ ਸਾਲਾਂ ਦਾ, ਕਰਨ ਛਾਬੜਾ ਨਾਮ ਉਹਦਾ। ਉਹ ਜੀਟੀ ਰੋਡ ਤੋਂ ਆਪਣੇ ਘਰੇ ਨੂੰ ਜਾ ਰਿਹਾ ਸੀਗਾ, ਸਕੂਟੀ 'ਤੇ ਸੀ ਅਤੇ ਉਹਦੇ ਡੋਰ ਫਿਰ ਗਈ ਮੂੰਹ 'ਤੇ। ਫਿਲਹਾਲ ਸਥਿਤੀ ਠੀਕ ਆ, ਉਹਦੇ ਜਿਹੜਾ ਫਸਟ ਟਰੀਟਮੈਂਟ ਮਿਲ ਦੇਣਾ ਜ਼ਰੂਰੀ ਬਣਦਾ ਸੀ, ਉਹ ਅਸੀਂ ਦੇ।
ਕਹਿਣ ਨੂੰ ਤਾਂ ਕੁਛ ਨਹੀਂ ਰਿਹਾ। ਜੇ ਬਾਈ ਦਾ ਵੇ ਇੰਚ ਅੱਧਾ ਇੰਚ ਇੱਧਰ ਉੱਧਰ ਹੋ ਜਾਂਦਾ, ਸਾਡੀ ਤਾਂ ਦੁਨੀਆ ਉੱਜੜ ਜਾਣੀ ਸੀ। ਅਸੀਂ ਸਤਾਰਾਂ ਜੀ ਲੱਗੇ ਹੋਏ ਸੀਗੇ। ਕੱਲ੍ਹ ਹੀ ਮੇਰੀ ਸਤਾਰਾਂ ਜੀ ਨਾਲ ਗੱਲ ਹੋਈ ਲੈ ਵੀ ਆਪਣੇ ਸਮਾਲਸਰ ਇੱਕ ਬੇਟੇ ਦੀ ਉਹ ਚਾਈਨਾ ਡੋਰ ਨਾਲ ਮੌਤ ਹੋ ਗਈ ਹੈ ਮੁੰਡੇ ਦੀ, ਦਸਵੀਂ ਕਲਾਸ 'ਚ ਪੜ੍ਹਦਾ ਸੀ, ਤੇ ਆਪਾਂ ਨੂੰ ਸ਼ਹਿਰ 'ਚ ਕੁਛ ਕਰਨਾ ਚਾਹੀਦਾ ਹੈ। ਪਰ ਸਾਨੂੰ ਕੀ ਪਤਾ ਸੀ ਇਹ ਵਿਪਤਾ ਸਾਡੇ ਤੇ ਅੱਜ ਆ ਜਾਣੀ ਹੈ। ਸਾਡੀ ਮਤਲਬ ਬੋਲਣ ਨੂੰ ਕੁਛ ਨਹੀਂ ਹੈਗਾ ਤੇ ਵੀ ਅਸੀਂ ਬੱਚੇ ਨੂੰ ਸੰਭਾਲੀਏ ਕਿ ਤੁਹਾਨੂੰ ਕੁਛ ਕਹਿ ਦੱਸੀਏ ਜਾਂ ਕਰੀਏ, ਪਰ ਮਨ ਭਰਿਆ ਵੀ ਆ ਤੇ ਦੁਖੀ ਵੀ ਹੈ ਤੇ ਪਰੇਸ਼ਾਨ ਵੀ ਹੈ। ਅੱਜ ਭਰੇ ਮਨ ਨਾਲ ਇਹ ਕਹਿਣਾ ਪੈ ਰਿਹਾ ਮੈਨੂੰ, ਮਤਲਬ ਦੁਖੀ ਮਨ ਨਾਲ ਮੈਂ ਇਹ ਕਹਿਣਾ ਵੀ ਜੇ ਅੱਜ ਕੱਲ੍ਹ 'ਚ ਕੋਈ ਵੀ ਕਿਸੇ ਚਾਈਨਾ ਡੋਰ ਫੜੀ ਗਈ ਜਾਂ ਸਾਡੀਆਂ ਸੰਸਥਾਵਾਂ ਜਾਣਗੀਆਂ, ਅਸੀਂ ਉਸ ਦੁਕਾਨਦਾਰ ਦਾ ਜਲੂਸ ਕੱਢਾਂਗੇ। ਚੰਗੇ ਸ਼ਬਦਾਂ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਹਾਲਾਂਕਿ ਮੈਨੂੰ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ ਕਿਉਂਕਿ ਦੁਕਾਨਦਾਰ ਸਾਡੇ ਹੀ ਭਰਾ, ਪਰ ਪ੍ਰਸ਼ਾਸਨ ਜੇ ਕੋਈ ਕਾਰਵਾਈ ਨਹੀਂ ਕਰਦਾ ਤੇ ਅਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਇੱਕ ਦੋ ਦਿਨਾਂ 'ਚ ਸਾਰੀਆਂ ਦੁਕਾਨਾਂ ਤੇ ਜਾਵਾਂਗੇ ਤੇ ਚਾਹੇ ਸਾਨੂੰ ਇਹਨਾਂ ਦਾ ਜਲੂਸ ਕੱਢਣਾ ਪਵੇ, ਅਸੀਂ ਕੱਢਾਂਗੇ। ਜੇ ਬਾਈ ਦਾ ਵੇ ਉੱਨੀ ਇੱਕੀ ਹੋ ਜਾਂਦੀ ਤੇ ਇਹਦਾ ਕੌਣ ਜ਼ਿੰਮੇਵਾਰ ਸੀ? ਸਕੂਟਰੀ ਜਮਾਂ ਸਲੋ ਚਲਾ ਰਿਹਾ ਸੀ। ਉਹ ਕਹਿੰਦਾ ਪਾਪਾ ਲੈ ਵੀ ਮੈਂ ਨੂੰ ਪਤਾ ਸੀਗਾ ਤੇ ਪਰ ਮਜਬੂਰੀ ਸੀਗੀ ਲੈ ਵੀ ਬੱਚਿਆਂ ਨੇ ਚਲੋ ਕੋਈ ਘਰੇਲੂ ਕੰਮ ਕਰਨੇ ਆ, ਬੱਚਾ ਗਿਆ ਆ। ਤੇ ਇਹ ਦੁਰਘਟਨਾ ਤੁਸੀਂ ਹੁਣ ਦੇਖ ਲਓ ਤੇ ਵੀ ਦਿਨ ਦਿਹਾੜੇ ਵਾਪਰੀ ਹੈ ਤੇ ਪ੍ਰਸ਼ਾਸਨ ਮੇਰੇ ਖਿਆਲ 'ਚ ਤਾਂ ਕੁਛ ਕਰ ਨਹੀਂ ਰਿਹਾ।
ਦੱਸ ਦਈਏ ਕਿ ਪੰਜਾਬ 'ਚ ਪਿਛਲੇ ਦਿਨਾਂ 'ਚ ਚਾਈਨਾ ਡੋਰ ਕਾਰਨ ਦੋ ਮੌਤਾਂ ਹੋ ਚੁੱਕੀਆਂ ਨੇ। ਇੱਕ ਨਾਬਾਲਿਗ ਤਰਨਜੋਤ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਵਿਆਹੁਤਾ ਲੜਕੀ, ਜਿਸ ਦਾ ਇੱਕ ਦੋ ਸਾਲਾ ਬੱਚਾ ਵੀ ਹੈ, ਉਸ ਮਹਿਲਾ ਦੀ ਵੀ ਚਾਈਨਾ ਡੋਰ ਕਾਰਨ ਮੌਤ ਹੋ ਚੁੱਕੀ ਹੈ। ਇਸ ਕਾਤਲ ਡੋਰ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ।